Diljit Dosanjh ਦੀ ਇਹ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਵਿੱਚ ਕਿ Diljit Dosanjh ਦੱਸਦੇ ਨੇ ਕਿ ਮੈਂ ਸੁਖਮਨੀ ਸਾਹਿਬ ਜੀ ਦਾ ਗੁਟਕਾ ਹਮੇਸ਼ਾ ਹੀ ਆਪਣੇ ਨਾਲ ਰੱਖਦਾ ਹਾਂ। ਦੋ ਹਜ਼ਾਰ ਦਸ ਤੋਂ ਇਹ ਗੁਟਕਾ ਸਾਹਿਬ ਮੇਰੇ ਨਾਲ ਹੈ ਤੇ ਮੈਂ ਹਮੇਸ਼ਾ ਹੀ ਸੁਖਮਨੀ ਸਾਹਿਬ ਜੀ ਦਾ ਪਾਠ ਕਰਦਾ ਹਾਂ। ਅੱਜ ਜੋ ਵੀ ਮੈਂ ਹਾਂ, ਉਹ ਸਿਰਫ ਇਹ ਪਾਠ ਦੀ ਬਦੌਲਤ ਹੀ ਹਾਂ, ਕਿਉਂਕਿ ਮੈਨੂੰ ਆਪਣੇ ਗੁਰੂ ਸਾਹਿਬ ਦੇ ਉੱਪਰ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਪਰ ਬਹੁਤ ਜ਼ਿਆਦਾ ਮਾਣ ਹੈ ਤੇ ਮੈਨੂੰ ਬਹੁਤ ਵਿਸ਼ਵਾਸ ਹੈ ਇਹਨਾਂ ਦੇ ਉੱਪਰ। ਤੇ ਪੰਜਾਬੀ ਇੰਡਸਟਰੀ ਵਿੱਚ ਮੈਂ ਅੱਜ ਤੱਕ ਜੋ ਵੀ ਹਾਸਿਲ ਕੀਤਾ ਹੈ, ਉਹ ਸਾਰਾ ਇਹਨਾਂ ਦੀ ਬਦੌਲਤ ਹੈ। ਸੋ ਲਾਈਵ ਹੋ ਕੇ Diljit Dosanjh ਭਾਜੀ ਨੇ ਆਪਣੇ ਬਾਰੇ ਦੱਸੀਆਂ ਇਹ ਸਭ ਗੱਲਾਂ। ਤੁਸੀਂ ਵੀ ਸੁਣੋ ਇਹ ਪੂਰੀ ਵੀਡੀਓ ਤੇ ਇਹੋ ਜਿਹੀਆਂ ਚੰਗੀਆਂ ਵੀਡੀਓ ਹੋਰਨਾਂ ਦੇ ਨਾਲ ਸ਼ੇਅਰ ਜ਼ਰੂਰ ਕਰਿਆ ਕਰੋ। ਕੰਟਰੋਵਰਸੀ ਵਾਲੀਆਂ ਵੀਡੀਓ ਤਾਂ ਬਹੁਤ ਜ਼ਿਆਦਾ ਸ਼ੇਅਰ ਕਰਦੇ ਹਾਂ ਆਪਾਂ। ਸੋ ਜੇਕਰ ਸਾਡੇ ਚੈਨਲ ਤੇ ਤੁਸੀਂ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।
ਵਾਹ ਭਾਈ, ਮੇਰੇ ਬੈਗ 'ਚ ਚੰਗੀਆਂ ਚੀਜ਼ਾਂ ਹੈ। ਗੁਟਕਾ ਸਾਹਿਬ ਮੇਰੇ ਨਾਲ ਹਮੇਸ਼ਾ ਹੁੰਦਾ। ਇਹ ਮੇਰੇ ਨਾਲ, ਇਹ ਗੁਟਕਾ ਸਾਹਿਬ ਮੇਰੇ ਕੋਲੇ ਦੋ ਹਜ਼ਾਰ ਦਸ ਦਾ ਗੁਟਕਾ ਸਾਹਿਬ ਆਲਵੇਜ਼ ਮੇਰੇ ਨਾਲ, ਆਲਵੇਜ਼। ਸੁਖਮਨੀ ਸਾਹਿਬ, ਸਾਰੀ ਕਿਰਪਾ ਇੱਥੋਂ ਹੀ ਹੋਈ ਬਾਬਾ ਜੀ।